ਨਸ਼ਿਆਂ ਖਿਲਾਫ ਮੁੱਖ ਮੰਤਰੀ ਦੀ ਸਖਤੀ ਨੂੰ ਲੈ ਕੇ ਪੰਜਾਬ ਪੁਲਿਸ ਆਈ ਹਰਕਤ 'ਚ। ਜੈਤੋ ਪੁਲਿਸ ਵੱਲੋਂ ਛੱਜਘੜਾ ਮੁਹੱਲੇ ਦੇ ਵਿੱਚ ਕੀਤੀ ਗਈ ਰੇਡ। ਜਾਣਕਾਰੀ ਅਨੁਸਾਰ ਬੀਤੀ ਦਿਨੀ ਹੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਨਸ਼ਿਆਂ ਖਿਲਾਫ ਵੱਡੀ ਮੁਹਿੰਮ ਨੂੰ ਛੇੜਦਿਆਂ ਹੋਇਆਂ ਸਖਤ ਹਦਾਇਤਾਂ ਉੱਚ ਅਧਿਕਾਰੀਆਂ ਨੂੰ ਕੀਤੀਆਂ ਗਈਆਂ ਸਨ, ਜਿਸ ਦੇ ਚੱਲਦਿਆਂ ਪੰਜਾਬ ਪੁਲਿਸ ਅੱਜ ਹਰਕਤ ਵਿੱਚ ਦਿਖਾਈ ਦਿੱਤੀ ਅਤੇ ਜੈਤੋ, ਫਰੀਦਕੋਟ ਅਤੇ ਕੋਟਕਪੂਰਾ ਤਿੰਨੋਂ ਹੀ ਥਾਵਾਂ ਦੇ ਉੱਪਰ ਵੱਡੀ ਪੱਧਰ ਤੇ ਨਸ਼ਿਆਂ ਖਿਲਾਫ ਰੇਡ ਕੀਤੀ ਗਈ, ਜਿਸ ਦੀ ਅਗਵਾਈ ਉੱਚ ਅਧਿਕਾਰੀਆਂ ਵੱਲੋਂ ਕੀਤੀ ਗਈ ਅਤੇ ਜੈਤੋ ਵ- ਵਿਖੇ ਐਸਪੀ ਹੈੱਡਕੁਆਟਰ ਬਲਜੀਤ ਸਿੰਘ ਭੁੱਲਰ ਅਤੇ ਡੀਐਸਪੀ ਸੁਖਦੀਪ ਸਿੰਘ ਵੱਲੋਂ ਕੀਤੀ ਗਈ। ਆਓ ਸੁਣਦੇ ਹਾਂ ਕੀ ਕਹਿਣਾ ਹੈ ਇਸ ਸੰਬੰਧੀ ਡੀਐਸਪੀ ਅਤੇ ਐਸਪੀ ਹੈੱਡਕੁਆਟਰ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ ਕਿ ਕੀ ਕੀ ਉਪਲਬਧੀਆਂ ਕੀਤੀਆਂ ਗਈਆਂ ਹਨ।
ਸਰ, ਨਸ਼ਿਆਂ ਨੂੰ ਅਹ ਨਸ਼ਿਆਂ ਖਿਲਾਫ ਅੱਜ ਵੱਡੀ ਰੇਡ ਕੀਤੀ ਗਈ ਹੈ ਛੱਜਘੜਾ ਮੁਹੱਲੇ 'ਚ, ਆ ਕੋਈ ਸਫਲਤਾ ਪ੍ਰਾਪਤ ਹੋਈ ਹੈ ਜਾਂ ਕਿਸ ਤਰ੍ਹਾਂ ਦੀ ਰੇਡ ਰਹੀ ਹੈ ਜੀ?
ਇਹ ਰੇਡ ਕਰ ਰਹੇ ਆ, ਅਜੇ ਸਟਾਰਟ ਰੇਡ ਅਜੇ ਚਾਲੂ ਹੀ ਆ, ਇਹ ਬੰਦ ਨਹੀਂ ਹੋਈ ਉਹਦੇ ਵਿੱਚ ਅਸੀਂ ਅਜੇ ਜੋ ਸ਼ੱਕੀ ਇੱਕ ਦੋ ਤਿੰਨ ਜਣੇ ਅਜੇ ਰਾਉਂਡ ਅਪ ਕੀਤੇ ਆ, ਪੁੱਛਗਿੱਛ ਉਹਨਾਂ ਦੀ ਕਰਾਂਗੇ ਹੈਂ, ਬਾਕੀ ਅਜੇ ਰੇਡ ਚੱਲ ਰਹੀ ਆ ਤੇ ਹੋਰ ਅੱਗੇ ਵੀ ਅਸੀਂ ਘਰਾਂ 'ਚ ਤਲਾਸ਼ੀ ਲੈ ਰਹੇ ਆ ਬਹੁਤ ਸਖਤੀ ਦੇ ਨਾਲ, ਤੇ ਜਿਹੜਾ ਇਹ ਨਸ਼ੇ ਦੇ ਬਾਰੇ ਜਿਹੜੀ ਕੋਈ ਰੋਕ ਲੱਗ ਸਕੇ।
ਜੀ। ਜੀ।
ਇਹ ਨਿਰਦੇਸ਼ ਮਤਲਬ ਗਵਰਨਮੈਂਟ ਵੱਲੋਂ ਤੇ ਡੀਜੀਪੀ ਸਾਹਿਬ ਵੱਲੋਂ ਸਖਤ ਆ ਕਿ ਕਿਸੇ ਨੂੰ ਵੀ ਬਖਸ਼ਿਆ ਜਾਏਗਾ। ਕੋਈ ਵੀ ਐਸਾ ਇੱਕ ਨਸ਼ੇ ਦਾ ਕੰਮ ਕਰਦਾ ਵਾ, ਕੋਈ ਵੇਚਦਾ, ਕੋਈ ਖਰੀਦਦਾ ਵਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਇਲਾਕੇ 'ਚ ਚੈਕਿੰਗ ਕੀਤੀ ਹੈ?
ਇਸ ਤੋਂ ਬਾਅਦ
ਇੱਥੇ ਲੋਕਲ ਆਪਾਂ ਛੱਜਗੜ੍ਹ ਮੁਹੱਲਾ, ਹਰਬਾਦਪੁਰਾ ਮੁਹੱਲਾ, ਹੋਰ ਜਿਹੜੇ ਵੀ ਜਿੱਥੇ ਵੀ ਮਤਲਬ ਕਿ ਠਾਰ ਹੁੰਦੀ ਆ ਕਿ ਇੱਥੇ ਨਸ਼ਾ ਪੱਤਾ ਵਿਕਦਾ ਆ, ਉੱਥੇ ਕੋਈ ਸਾਇਲੈਂਟ ਪਲੇਸ ਹੁੰਦੀਆਂ, ਉਹਨਾਂ ਦੀ ਜਗ੍ਹਾ ਤੇ ਰੇਡ ਕੀਤੀ ਜਾ ਰਹੀ ਆ। ਪਿਛਲੇ ਛੱਤੀ ਘੰਟਿਆਂ ਦੇ ਵਿੱਚ ਆਪਾਂ ਇੱਕ ਅਸੀਂ ਨਸ਼ਿਆਂ ਦਾ ਪਰਚਾ ਦਿੱਤਾ ਸੀਗਾ, ਹੋਰ ਦੋ ਸ਼ਰਾਰਤੀ ਅਨਸਰ ਸੀਗੇ ਮੋਟਰਸਾਈਕਲ ਚੋਰ, ਉਹ ਵੀ ਗ੍ਰਿਫਤਾਰ ਕੀਤੇ ਆ। ਇੱਥੋਂ ਵੀ ਦੋ ਤਿੰਨ ਬੰਦੇ ਰਾਉਂਡ ਅਪ ਕੀਤੇ ਆ ਤੇ ਇਹ ਮੁਹਿੰਮ ਇੱਥੇ ਚੱਲਦੀ ਰਹੂਗੀ ਤੇ ਕਾਰਵਾਈ ਕਰਾਂਗੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ
ਇਸ ਤੋਂ ਇਲਾਵਾ ਅੱਜ ਕੁਝ ਬਰਾਮਦਗੀ ਹੋਈ ਹੈ ਜੀ ਚੈਕਿੰਗ ਦੌਰਾਨ?
ਬਰਾਮਦਗੀ ਕਰ ਰਹੇ ਆਪਾਂ ਇਹ ਤੱਕ, ਜਿ- ਜਿਸ ਤਰ੍ਹਾਂ ਸਰ ਨੇ ਦੱਸਿਆ ਕਿ ਆਪਾਂ ਸਾਡਾ ਸਰਚ ਆਪਰੇਸ਼ਨ ਹਜੇ ਤੱਕ ਖਤਮ ਨਹੀਂ ਹੋਇਆ ਤੇ ਇਹ ਚੱਲ ਰਿਹਾ ਹਜੇ ਤੱਕ, ਹਜੇ ਘੰਟਾ ਦੋ ਘੰਟੇ ਚੱਲੂਗਾ। ਜਦੋਂ ਵੀ ਕੋਈ ਪ੍ਰਾਪਤੀ ਹੋਊਗੀ, ਤੁਹਾਨੂੰ ਪਹਿਲੇ ਦਾ ਦੱਸਿਆ ਜਾਊਗਾ।
ਸਰ, ਇੱਕ ਹੋਰ ਦੱਸਿਓ ਕਿ ਜਿਵੇਂ ਦੂਜੇ ਸ਼ਹਿਰਾਂ ਦੇ ਵਿੱਚ ਵੀ ਜਿਹੜੀ ਅਨਲੀਗਲ ਪ੍ਰਾਪਰਟੀ ਜੁੜੀ ਹੋਈ ਹੈ, ਪਹਿਲਾਂ ਤੁਸੀਂ ਫੀਸ ਵੀ ਕਰੋੜਾਂ ਰੁਪਏ ਦੀ ਕਰ ਚੁੱਕੇ ਹੋ, ਕਿ ਇੱਥੇ ਜੈਤੋ ਵਿੱਚ ਵੀ ਇਹ ਕੋਈ ਦ੍ਰਿਸ਼ ਸਾਨੂੰ ਦੇਖਣ ਨੂੰ ਮਿਲ ਸਕਦਾ ਪੱਤਰਕਾਰਾਂ ਨੂੰ, ਲੋਕਾਂ ਨੂੰ, ਕਿ ਪ੍ਰਾਪਰਟੀ ਸੀਲ ਹੋਣ ਦਾ ਕੋਈ ਚਾਂਸ?
ਹਾਂਜੀ, ਬਿਲਕੁਲ ਜੀ। ਆਪਾਂ ਆਪਾਂ ਜਿਹੜਾ ਸਿਵਲ ਪ੍ਰਸ਼ਾਸਨ ਉਹਨਾਂ ਨਾਲ ਤਾਲੁਕਾਤ ਦੇ ਵਿੱਚ ਹੈਗੇ, ਟੱਚ ਵਿੱਚ ਹੈਗੇ ਆ। ਜੇ ਕੋਈ ਸਾਨੂੰ ਉਹ ਦੱਸਣਗੇ ਇਹਦੇ ਬਾਰੇ ਤੇ ਉਹਨਾਂ ਦੇ ਖਿਲਾਫ ਵੀ ਫਿਰ
ਸਖਤ ਕਾਰਵਾਈ ਹੋਊਗੀ।
ਠੀਕ ਹੈ ਸਰ।
ਨਹੀਂ, ਹਾਂਜੀ ਸਰ, ਅੱਜ ਪੁਲਿਸ ਵੱਲੋਂ ਰੇਡ ਕੀਤੀ ਗਈ ਹੈ ਛੱਜਘੜਾ ਮੁਹੱਲੇ 'ਚ, ਕੀ ਕਹਿਣਾ ਚਾਹੁੰਦੇ?
ਦੇਖੋ ਕਿ ਜਿੱਦਾਂ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਸਾਡੇ Shrimati Pragya Jain I P S S S P Faridkot ਜੀ ਵੱਲੋਂ ਅਤੇ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਆ, ਉਸੇ ਲੜੀ ਦੇ ਵਿੱਚ ਅਸੀਂ, ਤੁਹਾਨੂੰ ਪਤਾ ਹੀ ਆ ਕਿ ਗਾਹੇ ਬਗਾਹੇ ਰੈਂਡਮਲੀ ਛੱਜਗੜ੍ਹ ਮੁਹੱਲੇ ਜਾਂ ਹੋਰ ਵੀ ਜਿਹੜੇ ਨਸ਼ਿਆਂ ਵਾਲੀ ਜਗ੍ਹਾ ਹੈਗੀ ਆ, ਆਪਾਂ ਰੇਡ ਕਰੀਦੀ ਆ, ਸਰਪ੍ਰਾਈਜ਼ ਰੇਡ ਕਰੀਦੀ ਆ ਤੇ ਪ੍ਰਾਪਤੀ ਵੀ ਹੁੰਦੀ ਆ। ਇਹਦੇ ਵਿੱਚ ਆਪਾਂ ਪਿਛਲੇ ਛੱਤੀ ਘੰਟਿਆਂ ਦੇ ਵਿੱਚ ਅਸੀਂ ਦੋ ਤਿੰਨ ਪਰਚੇ ਦਿੱਤੇ ਆ। ਇੱਕ ਤਾਂ ਆਪਾਂ ਟੈਬਲੇਟ ਫੜੀਆਂ ਸੀਗੀਆਂ ਤੇ ਇੱਕ ਹੋਰ ਲੁੱਟਾਂ ਖੋਹਾਂ ਵਾਲੇ ਜਿਹੜੇ ਸੀਗੇ, ਜਿਹੜੇ ਸਕੂਟਰ ਮੋਟਰਸਾਈਕਲ ਖੋਹਦੇ ਆ, ਉਹ ਉਹ ਵੀ ਫੜੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਆ ਤੇ ਇਹ ਅਗਾਂਹ ਤੋਂ ਅਗਾਂਹ ਇੱਦਾਂ ਕੰਮ ਚੱਲਦਾ ਰਹੂਗਾ ਜੀ।
ਅੱਜ ਵੀ ਕੋਈ ਮਤਲਬ ਕਿ ਜਿਹੜਾ ਕਿ ਚੈਕਿੰਗ ਦੌਰਾਨ ਕੋਈ ਅਹ, ਬਰਾਮਦਗੀ ਹੋਈ ਹੈ ਸਰ?
ਬਰਾਮਦਗੀ ਕਰ ਰਹੇ ਹਾਂ, ਤੁਹਾਨੂੰ ਦੱਸਾਂਗੇ ਤੁਹਾਨੂੰ। ਸਰਚ ਚੱਲਦੀ ਪਈ ਹੈ ਹਜੇ ਤੱਕ। ਤੁਹਾਨੂੰ ਪਹਿਲਾਂ ਹੀ ਦੱ- ਦੱਸਿਆ ਕਿ ਸਰਚ ਹਜੇ ਬੰਦ ਨਹੀਂ ਹੋਈ।
ਜੀ।
ਜਦੋਂ ਸਾਨੂੰ ਕੋਈ ਚੀਜ਼ ਕੋਈ ਪ੍ਰਾਪਤੀ ਹੋਈ, ਤੁਹਾਨੂੰ ਦੱਸਿਆ ਜਾਊਗਾ।
ਜੀ ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਜਿਹੜੀ ਹੈ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ?
ਸਰਚ ਮੁਹਿੰਮ ਤੁਹਾਨੂੰ ਪਹਿਲਾਂ ਵੀ ਜਿਸ ਤਰ੍ਹਾਂ ਦੱਸਿਆ ਸੀ, ਬਹੁਤ ਸਖਤੀ ਨਾਲ ਅਸੀਂ ਚਲਾ ਰਹੇ ਹਾਂ। ਪਹਿਲਾਂ ਵੀ ਜਿਹੜੇ ਸਰਚ ਅਭਿਆਨ ਚੱਲਦੇ ਸੀ, ਇਹ ਥੋੜ੍ਹੇ ਉਹਦੇ ਨਾਲੋਂ ਵੱਖਰਾ ਵਾ, ਕਿਉਂਕਿ ਰੈਂਡਮਲੀ ਮਤਲਬ ਕਿਸੇ ਨੂੰ ਵੀ ਇਹਦੇ ਬਾਰੇ ਪਹਿਲਾਂ ਦੱਸਿਆ ਨਹੀਂ ਗਿਆ ਵੀ ਕਿਸੇ ਨੂੰ ਅੱਗੇ ਪਹਿਲਾਂ ਲੀ- ਗੱਲ ਲੀਕ ਹੋ ਜਾਂਦੀ ਹੁੰਦੀ ਸੀ। ਇਸ ਵਾਰੀ ਬਹੁਤ ਗੁਪਤ ਤਰੀਕੇ ਨਾਲ ਇਹ ਸਾਰਾ ਅਸੀਂ ਆਪਰੇਸ਼ਨ ਕਰਾ ਕਰ ਰਹੇ ਹਾਂ ਤੇ ਜਿਹਦੇ ਵਿੱਚ ਸਾਨੂੰ ਆਸ ਆ ਵੀ ਸਾਨੂੰ ਵੀ ਕੁਛ ਨਾ ਕੁਛ ਇਹਦੇ ਵਿੱਚ ਪ੍ਰਾਪਤੀ ਹੋਊਗੀ।
ਆ ਕੋਈ ਹੋਰ ਏਰੀਆ ਦੇ ਵੀ ਅ, ਕੀਤੀ ਗਈ ਹੈ ਜੀ ਰੇਡ?
ਨਹੀਂ, ਅਜੇ ਇੱਥੇ ਛੱਜਗੜ੍ਹ ਮੁਹੱਲੇ 'ਚ ਕਰ ਰਹੇ, ਇਸ ਤੋਂ ਬਾਅਦ ਦੂਜੇ 'ਚ ਵੀ ਕਰਾਂਗੇ।
ਜਾਵਾਂਗੇ ਹੋਰ ਸਾਰੇ ਸਟੇਸ਼ਨ।
ਹਾਂਜੀ, ਸਾਰੇ ਸਟੇਸ਼ਨ ਹੋਰ ਵੀ।
ਕੋਈ ਅੱਜ ਰਾਉਂਡ ਅਪ ਵੀ ਕੀਤੇ ਗਏ ਜਾਂ ਕੁਝ ਸ਼ੱਕੀ ਵਿਅਕਤੀ?
ਸ਼ੱਕੀ ਵਿਅਕਤੀ ਅਸੀਂ ਦੋ ਤਿੰਨ ਜਣੇ ਰਾਉਂਡ ਅਪ ਕੀਤੇ ਆ। ਉਹਨਾਂ ਵੇਖਦੇ ਉਹਨਾਂ ਉਹਨਾਂ ਦੇ ਵਿੱਚ ਕੀ ਕੀ ਇਨਵੋਲਵਮੈਂਟ ਉਹਨਾਂ ਦੀ, ਉਹ ਅਸੀਂ ਉਹਨਾਂ ਨੂੰ ਕੋਸ਼ਿਸ਼ ਦੇ ਵਿੱਚ ਉਹ ਕੀਤੀ ਜਾਊਗੀ।
ਕੀ ਅਹ, ਸਰਚ ਅਭਿਆਨ ਲਗਾਤਾਰ ਇਸੇ ਤਰ੍ਹਾਂ ਜਾਰੀ ਰਹੂਗਾ ਜੀ ਕਿਤੇ ਨਸ਼ਾ ਖਿਲਾਫ?
ਹਾਂਜੀ, ਇਸ ਤਰ੍ਹਾਂ ਹੀ ਜਾਰੀ ਰਹੂਗਾ ਇਹ। ਹਾਂਜੀ।
ਠੀਕ ਹੈ ਸਰ, thank you.